ਘਟੀਆ ਕਿਸਮ ਦੇ ਬੀਜ ਕਾਰਨ ਖਰਾਬ ਹੋਈ ਘੱਗਾ ਦੇ ਕਿਸਾਨ ਦੀ ਫਸਲ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਕਿਸਾਨ ਦੇ ਹੱਕ ਵਿੱਚ ਅੱਜ ਸਮਾਣਾ ਦੇ ਬੀਜ ਵਿਕਰੇਤਾ ਜੰਗੀ ਰਾਮ ਸਾਧੂ ਰਾਮ ਦੀ ਦੁਕਾਨ ਤੇ ਧਰਨਾ ਲਗਾਇਆ ਗਿਆ ਤੇ ਕਿਸਾਨ ਦੀ ਖਰਾਬ ਹੋਈ ਸੱਤ ਏਕੜ ਫਸਲ ਦੇ ਮੁਆਵਜ਼ੇ ਦੀ ਮੰਗ ਕੀਤੀ ਗਈ। ਕਰੀਬ ਦੋ ਘੰਟੇ ਤੱਕ ਚੱਲੇ ਧਰਨੇ ਤੋਂ ਬਾਅਦ ਕਿਸਾਨ ਯੂਨੀਅਨ ਨੇ ਐਲਾਨ ਕੀਤਾ ਕਿ ਉਹਨਾਂ ਨੂੰ ਕਿਸਾਨ ਦੀ ਖਰਾਬ ਹੋਈ ਫਸਲ ਦਾ ਪੂਰਾ ਮੁਆਵਜ਼ਾ ਮਿਲ ਗਿਆ ਹੈ, ਜਿਸ ਕਾਰਨ ਹੁਣ ਉਹ ਆਪਣਾ ਇਹ ਧਰਨਾ ਖਤਮ ਕਰਨ ਜਾ ਰਹੇ ਹਨ। ਧਰਨੇ ਨੂੰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਨੇ ਵੀ ਆਪਣਾ ਸਮਰਥਨ ਦਿੱਤਾ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਘੱਗਾ ਇਕਾਈ ਦੇ ਪ੍ਰਧਾਨ ਹਰਪਾਲ ਸਿੰਘ ਅਤੇ ਸੀਨੀਅਰ ਆਗੂ ਯਾਦਵਿੰਦਰ ਸਿੰਘ ਨੇ ਦੱਸਿਆ ਕਿ ਘੱਗਾ ਦੇ ਕਿਸਾਨ ਕਰਮਜੀਤ ਸਿੰਘ ਨੇ ਕੁਝ ਸਮਾਂ ਪਹਿਲਾਂ ਸੱਤ ਏਕੜ ਜ਼ਮੀਨ ਲਈ ਝੋਨੇ ਦਾ ਬੀਜ ਸਮਾਣਾ ਦੇ ਬੀਜ ਵਿਕਰੇਤਾ ਜੰਗੀ ਰਾਮ ਸਾਧੂ ਰਾਮ ਦੀ ਦੁਕਾਨ ਤੋਂ ਕਰੀਬ ਦਸ ਹਜ਼ਾਰ ਰੁਪਏ ਵਿੱਚ ਖਰੀਦਿਆ ਸੀ, ਪਰੰਤੂ ਬੀਜ ਘਟੀਆ ਹੋਣ ਕਾਰਨ ਕਿਸਾਨ ਦੀ ਪੂਰੀ ਦੀ ਪੂਰੀ ਫਸਲ ਤਬਾਹ ਹੋ ਗਈ। ਉਹਨਾਂ ਦੱਸਿਆ ਕਿ ਪਹਿਲਾਂ ਕਿਸਾਨ ਨੇ ਦੁਕਾਨਦਾਰ ਨੂੰ ਮਿਲ ਕੇ ਇਸ ਸੰਬੰਧੀ ਸ਼ਿਕਾਇਤ ਕੀਤੀ, ਪਰੰਤੂ ਦੁਕਾਨਦਾਰ ਨੇ ਉਸ ਦੀ ਕੋਈ ਗੱਲ ਨਹੀਂ ਸੁਣੀ, ਜਿਸ ਤੋਂ ਬਾਅਦ ਸਾਡੀ ਯੂਨੀਅਨ ਵੱਲੋਂ ਦੁਕਾਨਦਾਰ ਨੂੰ ਘਟੀਆ ਬੀਜ ਕਾਰਨ ਕਿਸਾਨ ਦੇ ਹੋਏ ਨੁਕਸਾਨ ਦੀ ਭਰਪਾਈ ਲਈ ਚੇਤਾਵਨੀ ਦਿੱਤੀ ਗਈ, ਜਿਸ ਕਾਰਨ ਅੱਜ ਸਾਨੂੰ ਜੰਗੀ ਰਾਮ ਸਾਧੂ ਰਾਮ ਫਰਮ ਦੀ ਦੁਕਾਨ ਅੱਗੇ ਧਰਨਾ ਦੇਣ ਲਈ ਮਜਬੂਰ ਹੋਣਾ ਪਿਆ। ਕਰੀਬ ਦੋ ਘੰਟੇ ਚੱਲੇ ਧਰਨੇ ਪ੍ਰਦਰਸ਼ਨ ਤੋਂ ਬਾਅਦ ਯੂਨੀਅਨ ਪ੍ਰਧਾਨ ਹਰਪਾਲ ਸਿੰਘ ਅਤੇ ਸੀਨੀਅਰ ਆਗੂ ਯਾਦਵਿੰਦਰ ਸਿੰਘ ਨੇ ਐਲਾਨ ਕੀਤਾ ਕਿ ਦੁਕਾਨਦਾਰ ਨੇ ਕਿਸਾਨ ਨੂੰ ਬੀਜ ਦੇ ਪੈਸਿਆਂ ਦੇ ਨਾਲ-ਨਾਲ ਖਰਾਬ ਹੋਈ ਉਸ ਦੀ ਫਸਲ ਦਾ ਬਣਦਾ ਪੂਰਾ ਮੁਆਵਜ਼ਾ ਦੇ ਦਿੱਤਾ ਹੈ, ਜਿਸ ਕਾਰਨ ਅਸੀਂ ਇਹ ਅਣਮਿੱਥੇ ਸਮੇਂ ਦਾ ਧਰਨਾ ਸਮਾਪਤ ਕਰ ਰਹੇ ਹਾਂ।
ਧਰਨਾ ਲੱਗਿਆ ਸੀ, ਹੁਣ ਪਤਾ ਲੱਗਿਆ ਵੀ ਸਮਾਪਤ ਹੋ ਜਾ ਰਿਹਾ। ਕੀ ਗੱਲ ਹੋਈ ਜੀ ਦੁਕਾਨਦਾਰ ਨਾਲ?
ਹਾਂਜੀ, ਦੁਕਾਨਦਾਰ ਜੋ ਕਿ ਤੁਹਾਨੂੰ ਪਤਾ ਹੀ ਆ, ਪਹਿਲਾਂ ਇੱਕ ਘੱਗਾ ਦਾ ਕਿਸਾਨ ਦੇ ਜਿੰਨਾ ਨੁਕਸਾਨ ਹੋਇਆ ਸੀ, ਤਕਰੀਬਨ ਉਹ ਕਿਸਾਨਾਂ ਨੇ ਆਪਣੇ ਆ ਕੇ ਇੱਥੇ ਧਰਨਾ ਲਾਇਆ। ਧਰਨੇ ਦੇ ਲਾਉਣ ਦੇ ਸੰਬੰਧ ਵਿੱਚ ਜਿਹੜੇ ਇੱਥੇ ਮਤਲਬ ਇਹਨਾਂ ਦੇ ਐਸੋਸੀਏਸ਼ਨ ਦੇ ਪ੍ਰਧਾਨ ਜੀ ਆਏ ਨੇ, ਉਹਨਾਂ ਦੇ ਵਿੱਚ ਪੈ ਕੇ ਜੋ ਵੀ ਸਾਡੀ ਸੈਟੀਸਫਾਈ ਕਰਾਤੀ, ਜੋ ਇਹਨਾਂ ਦੇ ਮਤਲਬ ਨੁਕਸਾਨ ਹੋਇਆ ਸੀ ਸਾਡੀ ਫਸਲ ਦਾ, ਉਹ ਇਹਨਾਂ ਨੇ ਪੂਰਾ ਸਾਨੂੰ ਮੁਆਵਜ਼ਾ ਦਿੱਤਾ ਜੀ।
ਕਿੰਨਾ ਨੁਕਸਾਨ ਹੋਇਆ ਸੀ ਜੀ?
ਨੁਕਸਾਨ ਤਾਂ ਚਲੋ ਜੋ ਵੀ ਹੈਗਾ ਸੀ ਠੀਕ ਹੈ ਜੀ, ਪਰ ਸਾਡਾ ਜੋ ਸੈਟੀਸਫਾਈ ਕਰਤਾ ਸਾਨੂੰ, ਕਹਿ ਦਾ ਭਾਵ ਇਹ ਹੈ ਵੀ ਨੁਕਸਾਨ ਦਾ ਪੂਰਾ ਕ- ਕਰਤਾ ਹੀ ਨੁਕਸਾਨ, ਮੁਆਵਜ਼ਾ ਪੂਰਾ ਦੇਤਾ ਜੀ।
ਤੇ ਕਿਸਾਨ ਪਹਿਲਾਂ ਕਹਿੰਦੇ ਸੀ ਢਾਈ ਲੱਖ ਦਾ ਨੁਕਸਾਨ ਹੋਇਆ ਜੀ।
ਚਲੋ ਜੀ, ਕਿ ਜਿੰਨਾ ਕੁ ਮਤਲਬ ਜਿੰਨਾ ਵਾਜਬ ਸੀ ਉਹਨਾਂ ਤਕਰੀਬਨ ਸਾਨੂੰ ਦੇਤਾ ਜੀ ਇਹਨਾਂ ਨੇ।
ਜੋ ਵੀ
ਤੇ ਇਸ ਕਰਕੇ ਅਸੀਂ ਜਿਹੜਾ ਵੀ ਨ- ਦੁਕਾਨਦਾਰ ਤੋਂ ਜਿੰਨਾ ਵੀ ਸਾਡਾ ਮੰਗਿਆ ਸੀ ਨੇ ਜਾਇਜ਼ ਜਾਇਜ਼ ਜਿੰਨਾ ਸਾਨੂੰ ਲੱਗਦਾ ਸੀ ਉਸ ਦੇ ਹਿਸਾਬ ਨਾਲ ਸਾਡਾ ਜਿਹੜਾ ਹੈਗਾ ਸੀ ਇਹ ਹੋ ਗਿਆ ਜੀ, ਅ, ਮਤਲਬ ਮੁਆਵਜ਼ਾ ਮਿਲ ਗਿਆ ਜੀ ਸਾਨੂੰ ਕਿਸਾਨ ਨੂੰ।
ਸਹਿਮਤ ਹੋ ਇਹਨਾਂ ਨਾਲ?
ਹਾਂਜੀ, ਅਸੀਂ ਸਹਿਮਤ।
ਧਰਨਾ ਸਮਾਪਤ ਹੈ ਤੁਹਾਡਾ?
ਧਰਨਾ ਸਮਾਪਤ ਹੈ। ਜਿਹੜਾ ਇਹ ਇੱਕ ਮਤਲਬ ਅੱਜ ਦਾ ਇਹ ਦਿੱਤੀ ਜੀ ਇਹਨਾਂ ਨੇ ਰਾਸ਼ੀ, ਉਹ ਅਸੀਂ ਕਿਸਾਨ ਨੂੰ ਦੇ ਰਹੇ। ਅੱਜ ਦੋ ਜੀ ਪਤਾ ਜੀ ਕਿਸਾਨ ਕਿਸਾਨ ਨੂੰ ਆਓ ਬੁਲਾਓ ਜੀ ਉਹਨਾਂ ਕਿਸਾਨ ਨੂੰ, ਕਿਸਾਨ ਨੂੰ ਆ ਜਾਓ।
ਸਰਬਜੀਤ।
ਤੁਹਾਡੀ ਹੋਈ ਬਾਈਟ?
ਦੇ ਦਿਓ ਜੀ।
ਲੈ ਵੀ।
ਆਹ ਜਿਹੜੀ ਅੱਜ ਦੀ ਰਾ- ਰਾਸ਼ੀ ਹੈ ਜੀ, ਇਹ ਮਤਲਬ ਇਹਨਾਂ ਨੇ ਦੁਕਾਨਦਾਰਾਂ ਨੇ ਇਹਨਾਂ ਨੂੰ ਦਿੱਤੀ ਆ, ਇਸ ਕਰਕੇ ਜਿਹੜਾ ਇਹ ਧਰਨਾ ਇਹ ਮੁਲਤਵੀ ਕਰ ਕਰ ਦਿੱਤਾ ਜੀ।
ਕਿੰਨਾ ਨੁਕਸਾਨ ਹੋਇਆ ਸੀ ਤੁਹਾਡੇ ਜੀ?
ਢਾਈ ਲੱਖ ਦਾ ਜੀ।
ਢਾਈ ਲੱਖ ਦਾ ਜੀ। ਤੁਸੀਂ ਸਹਿਮਤ ਹੋ ਇਹਨਾਂ ਦੇ ਧਰਨੇ?
ਹਾਂ ਜੀ, ਹਾਂ।
ਜੋ ਵੀ ਨਿਬੇੜਿਆ ਇਹਨਾਂ ਨੇ ਕਿਸਾਨ ਜਥੇਬੰਦੀਆਂ ਨੇ, ਸਹਿਮਤ ਹੋ ਤੁਸੀਂ?
ਹਾਂ ਹਾਂ ਹਾਂ।